ਐਸਜੀਪੀਸੀ ਦੇ ਬਜਟ ਦੀ ਕਰਾਂਗੇ। ਅੱਜ ਬਜਟ ਪੇਸ਼ ਹੈ ਜਿਹੜਾ ਉਹ ਕਰ ਦਿੱਤਾ ਗਿਆ, 13 ਅਰਬ 86 ਕਰੋੜ 45 ਲੱਖ ਰੁਪਏ ਦਾ ਬਜਟ। ਪਰ ਇਸ ਬਜਟ ਤੋਂ ਇਲਾਵਾ ਜੋ ਕੁਝ ਉੱਥੇ ਹੋ ਰਿਹਾ ਹੈ, ਉਹ ਚਰਚਾ ਦਾ ਵਿਸ਼ਾ ਹੈ। ਜਿਸ ਤਰ੍ਹਾਂ ਨਿਹੰਗ ਸਿੰਘਾਂ ਦੇ ਵੱਲੋਂ ਉੱਥੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਉੱਥੇ ਰਾਜਸੀ ਗਲਿਆਰੇ ਹੈ, ਰਾਜਸੀ ਪਾਰਟੀਆਂ ਦੀ ਭੂਮਿਕਾ ਹੁੰਦੀ ਹੈ, ਕੋਈ ਹੱਕ 'ਚ ਬੋਲਿਆ, ਕੋਈ ਖਿਲਾਫ ਬੋਲਿਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਦੋਂ ਜਨਰਲ ਹਾਊਸ ਹੋ ਰਿਹਾ ਹੋਵੇ, ਉਹਦੇ ਅੱਗੇ ਵੀ ਇਸ ਤਰ੍ਹਾਂ ਰੋਸ ਪ੍ਰਦਰਸ਼ਨ ਹੋਣ, ਤਾਂ ਸਵਾਲ ਤਾਂ ਉੱਠਦਾ ਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲੀਡਰਸ਼ਿਪ ਹੈ, ਉਹਦੀ ਭੂਮਿਕਾ ਤੇ ਕਿਉਂ ਉੱਠ ਰਿਹਾ ਸਵਾਲ। ਜਿੱਦਾਂ ਆਪਾਂ ਅਕਸਰ ਇਹ ਕਹਿੰਦੇ ਰਹੇ ਕਿ ਦੁਨੀਆ ਸਭ ਕੁਝ ਜਾਣਦੀ ਹੈ, ਪੰਥ ਹੈ, ਪੰਥ ਜਿਹੜੇ ਪੰਥ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਕਾਇਮ ਹੋਈ, ਪਤਾ ਨਹੀਂ ਕਿੰਨੇ ਜਿਹੜੇ ਹੈਗੇ ਆ ਸਿੱਖ ਸ਼ਰਧਾਲੂ ਜਿਹੜੇ ਹੈਗੇ ਸਿੱਖ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹੋਣਗੀਆਂ, ਕੁਰਬਾਨੀਆਂ ਦਿੱਤੀਆਂ ਹੋਣਗੀਆਂ ਇਹਨਾਂ ਦੀ ਮਾਣ ਮਰਿਆਦਾ ਲਈ ਤੇ ਇਹਨਾਂ ਦੀ ਪਵਿੱਤਰਤਾ ਦੀ ਬਹਾਲੀ ਲਈ, ਉਹਨਾਂ ਨੂੰ ਕਾਇਮ ਰੱਖਣ ਲਈ। ਪਰ ਬਜਟ ਇੱਕ ਟੈਕਨੀਕਲ ਪੁਆਇੰਟ ਹੈ ਕਿ ਇੰਨੇ ਤੁਸੀਂ ਧਰਮ ਪ੍ਰਚਾਰ ਲਈ ਰੱਖ ਲਏ, ਇੰਨੇ ਦਾ ਬਜਟ ਹੈ। ਜਿੱਦਾਂ ਮੈਂ ਜ਼ਿਕਰ ਕੀਤਾ ਕਿ ਪੰਜਾਬ ਵਿਧਾਨ ਸਭਾ ਜਿੱਦਾਂ ਵਿੱਤ ਮੰਤਰੀ ਪੇਸ਼ ਕਰਦੇ ਆ ਤੇ ਸੈਕਟਰੀ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਵੱਲੋਂ ਇੱਥੇ ਬਜਟ ਪੇਸ਼ ਕੀਤਾ ਜਾਂਦਾ ਹੈ।
ਪਿਛਲੇ ਦਿਨ ਨੇ ਜਿਹੜੇ ਉਹ ਸਿਆਸੀ ਮੁੱਦਿਆਂ ਦੇ ਨਾਲ ਗੂੰਜੇ, ਤਾਂ ਉੱਥੇ ਹੀ ਅੱਜ ਧਾਰਮਿਕ ਮੁੱਦੇ ਗੂੰਜੇ। ਧਾਰਮਿਕ ਮੁੱਦਿਆਂ ਦਾ ਮਤਲਬ ਹੈ ਕਿ ਇੱਕ ਤਾਂ ਸਦਨ ਦੇ ਵਿੱਚ ਜਥੇਦਾਰ ਸਾਹਿਬਾਨ ਨੂੰ ਇਸ ਤਰੀਕੇ ਦੇ ਨਾਲ ਹਟਾਉਣ ਦਾ ਮੁੱਦਾ ਜਿਹੜਾ ਉਹ ਮਨਪ੍ਰੀਤ ਇਆਲੀ ਹੁਣਾਂ ਦੇ ਵੱਲੋਂ ਚੁੱਕਿਆ ਗਿਆ, ਤੇ ਇਸ ਤੋਂ ਇਲਾਵਾ ਗੱਲ ਹੋਈ ਕਿ ਜੋ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇ।
ਜਿਸ ਕਦਰ ਸਿੰਘ ਸਾਹਿਬਾਨ ਪਿਛਲੇ ਦਿਨਾਂ 'ਚ ਹਟਾਏ ਗਏ, ਉਹਦਾ ਜਵਾਬ ਕੋਈ ਵੀ ਦਿੱਤਾ ਜਾਵੇ ਐਸਜੀਪੀਸੀ ਵੱਲੋਂ। ਕਿਸੇ ਨੂੰ ਇਹ ਗੱਲ ਪ੍ਰਵਾਨ ਨਹੀਂ ਕਿ ਸਧਾਰਨ ਤਰੀਕੇ ਨਾਲ ਇਹ ਹਟਾਏ ਗਏ ਆ। ਉਹਦੇ ਤੇ ਲੱਗਦਾ ਹੈ ਕਿ ਕਿਸੇ ਨਾ ਕਿਸੇ ਧਿਰ ਵੱਲੋਂ ਆਪਣੇ ਰਾਜਸੀ ਮੰਤਵ ਲਈ ਉਹਨਾਂ ਨੂੰ ਮੁੱਖ ਰੱਖ ਕੇ ਨਿਯੁਕਤੀਆਂ ਕੀਤੀਆਂ ਗਈਆਂ ਨਵੀਆਂ ਤੇ ਪੁਰਾਣਿਆਂ ਨੂੰ ਹਟਾਇਆ ਗਿਆ।
ਕਿਸਾਨ ਲੀਡਰ ਅੱਜ ਤੜਕਸਾਰ ਕੋਈ 2 ਵਜੇ, ਕੋਈ 3 ਵਜੇ, ਕੋਈ 4 ਵਜੇ ਵੱਖ-ਵੱਖ ਜੇਲ੍ਹਾਂ ਤੋਂ ਰਿਹਾ ਕੀਤੇ ਗਏ। ਸਰਵਨ ਸਿੰਘ ਪੰਧੇਰ ਵਰਗੇ ਵੱਡੇ ਲੀਡਰ ਵੀ ਉਹਨਾਂ ਦੇ ਵਿੱਚ ਮੌਜੂਦ ਰਹੇ। ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਜਵਾਬ ਦਿੱਤਾ ਹੈ ਕਿ ਡੱਲੇਵਾਲ ਸਾਹਿਬ ਉਹਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਗਿਆ, ਜਦਕਿ ਡੱਲੇਵਾਲ ਸਾਹਿਬ ਇਸ ਚੀਜ਼ ਨੂੰ ਡਿਨਾਈ ਕਰ ਰਹੇ ਨੇ। ਉਹ ਕਹਿੰਦੇ ਮੈਂ ਸਿਰਫ ਤੇ ਸਿਰਫ ਪਾਣੀ ਪੀਤਾ ਹੈ। ਤੇ ਨਾਲ ਹੀ ਉਧਰ ਵੱਡੇ ਐਲਾਨ ਨੇ ਜਿਹੜੇ ਉਹ 31 ਮਾਰਚ ਦੇ ਲਈ ਵੀ ਕੀਤੇ ਗਏ ਨੇ ਜੀ।
ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ, ਦੇਖੋ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਆਪਾਂ ਸਾਰੇ ਜਾਣਦੇ ਹਾਂ ਕਿ ਅੰਦੋਲਨ ਉਹਨਾਂ ਨੇ ਸਮਾਪਤ ਕਰ ਦਿੱਤਾ, ਯਾਨੀ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੇ ਖਦੇੜਤਾ ਸ਼ਬਦ ਆਪਾਂ ਵਰਤ ਸਕਦੇ ਹਾਂ ਕਿ ਖਦੇੜਿਆ ਗਿਆ ਨਾ।
ਪਰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਅੰਦੋਲਨ ਖਦੇੜਨ ਦੇ ਨਾਲ ਇਹਦੇ ਅਰਥ ਇਹ ਨਹੀਂ ਲਏ ਜਾ ਸਕਦੇ ਕਿ ਪੰਜਾਬ ਦੀ ਧਰਤੀ ਤੋਂ ਹੀ ਅੰਦੋਲਨ ਖਦੇੜਿਆ ਜਾ ਸਕਦਾ ਹੈ। ਜੇ ਇੱਦਾਂ ਅੰਦੋਲਨ ਖਦੇੜੇ ਜਾਂਦੇ ਤਾਂ ਫਿਰ ਤਾਂ ਸਮਿਆਂ ਦੀਆਂ ਸਰਕਾਰਾਂ ਕਿਸੇ ਅੰਦੋਲਨ ਨੂੰ, ਕਿਸੇ ਲਹਿਰ ਨੂੰ ਅੱਗੇ ਨਾ ਵਧਣ ਦਿੰਦੀਆਂ। ਜ਼ਿਆਦਤੀ ਦੇਖੋ ਕਿ ਸਾਡੀਆਂ ਤਾਂ ਕਹਿੰਦੇ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੇ ਸਾਨੂੰ ਹੀ ਕਿਹਾ ਜਾ ਰਿਹਾ ਕਿ ਰਸਤਾ ਇਹਨਾਂ ਨੇ ਰੋਕਿਆ। ਹਰਿਆਣਾ ਕੌਣ ਹੈ? ਹਰਿਆਣਾ ਸਰਕਾਰ ਹੈ, ਸਰਕਾਰ ਵੱਲੋਂ ਕੀਤਾ ਗਿਆ। ਉਹਨਾਂ ਨੇ ਤਾਂ ਦੀਵਾਰਾਂ ਖੜੀਆਂ ਕਰਤੀਆਂ, ਫਿਰ ਵੀ ਸ਼ੰਭੂ ਤੇ ਖਨੌਰੀ ਵਾਲੇ ਇੱਧਰ ਬੈਠੇ ਰਹੇ। ਪੰਜਾਬ ਵਾਲੇ ਕਹਿੰਦੇ ਵੀ ਦੀਵਾਰਾਂ ਦੀ ਲੋੜ ਹੀ ਨਹੀਂ ਗੀ, ਰਾਤੋਂ ਰਾਤ ਚੁੱਕ ਕੇ ਆਪਾਂ ਬਾਹਰ ਮਾਰਦੇ ਹਾਂ, ਰਸਤੇ ਖੋਲ੍ਹ ਦਿਓ, ਦੀਵਾਰਾਂ ਦੀ ਕੀ ਜ਼ਰੂਰਤ ਹੈ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਕਿਹਾ, ਸੁਨੇਹਾ ਦਿੱਤਾ ਕਿ ਗੱਲਬਾਤ ਤੇ ਅੰਦੋਲਨ ਨਾਲੋਂ ਨਾਲ ਨਹੀਂ ਚੱਲ ਸਕਦੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇਸ ਪ੍ਰੋਗਰਾਮ ਦੇ ਜ਼ਰੀਏ ਕੁਝ ਖਾਸ ਗਤੀਵਿਧੀਆਂ, ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ ਤੇ ਅੱਜ ਦੀ ਸਭ ਤੋਂ ਵੱਡੀ ਖਬਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੇਸ਼ ਕੀਤਾ ਗਿਆ ਸਾਲਾਨਾ ਬਜਟ। ਇਸ ਤੋਂ ਇਲਾਵਾ ਪੰਜਾਬ ਵਿਧਾਨ ਸਭਾ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਖਬਰਾਂ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਲੋ ਸਵਾਲ ਅਹਿਮ ਮੁੱਦੇ ਆ ਜਿੱਦਾਂ ਤੁਸੀਂ ਜ਼ਿਕਰ ਕੀਤਾ।
ਜੀ। ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਐਸਜੀਪੀਸੀ ਦੇ ਬਜਟ ਦੀ ਕਰਾਂਗੇ। ਅੱਜ ਬਜਟ ਪੇਸ਼ ਹੈ ਜਿਹੜਾ ਉਹ ਕਰ ਦਿੱਤਾ ਗਿਆ, 13 ਅਰਬ 86 ਕਰੋੜ 45 ਲੱਖ ਰੁਪਏ ਦਾ ਬਜਟ। ਪਰ ਇਸ ਬਜਟ ਤੋਂ ਇਲਾਵਾ ਜੋ ਕੁਝ ਉੱਥੇ ਹੋ ਰਿਹਾ ਹੈ ਉਹ ਚਰਚਾ ਦਾ ਵਿਸ਼ਾ ਹੈ। ਜਿਸ ਤਰ੍ਹਾਂ ਨਿਹੰਗ ਸਿੰਘਾਂ ਦੇ ਵੱਲੋਂ ਉੱਥੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਸਿੰਘ ਸਾਹਿਬ ਹੁਣਾਂ ਦੀ ਬਹਾਲੀ ਦੀ ਗੱਲ ਕੀਤੀ ਜਾ ਰਹੀ ਹੈ, ਹਾਲੇ ਮੁੱਦਾ ਠੰਡਾ ਨਹੀਂ ਹੋ ਰਿਹਾ। ਸੋ ਬਜਟ ਤੋਂ ਲੈ ਕੇ ਇਸ ਪ੍ਰਦਰਸ਼ਨ ਤੱਕ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪ੍ਰਭ ਦੇਖੋ, ਸਥਿਤੀ ਜਿਸ ਤਰ੍ਹਾਂ ਦੀ ਬਣੀ ਅਨਫਾਰਚੂਨੇਟ ਹੈ। ਪੰਜਾਬ ਵਿਧਾਨ ਸਭਾ ਨਿਕਲ ਕੇ ਗਈ ਹੈ। ਪੰਜਾਬ ਵਿਧਾਨ ਸਭਾ ਦਾ ਦੇਖੋ ਉੱਥੇ ਰਾਜਸੀ ਗਲਿਆਰੇ ਹੈ, ਰਾਜਸੀ ਪਾਰਟੀਆਂ ਦੀ ਭੂਮਿਕਾ ਹੁੰਦੀ ਹੈ, ਕੋਈ ਹੱਕ 'ਚ ਬੋਲਿਆ, ਕੋਈ ਖਿਲਾਫ ਬੋਲਿਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਦੋਂ ਜਨਰਲ ਹਾਊਸ ਹੋ ਰਿਹਾ ਹੋਵੇ, ਉਹਦੇ ਅੱਗੇ ਵੀ ਇਸ ਤਰ੍ਹਾਂ ਰੋਸ ਪ੍ਰਦਰਸ਼ਨ ਹੋਣ ਤਾਂ ਸਵਾਲ ਤਾਂ ਉੱਠਦਾ ਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲੀਡਰਸ਼ਿਪ ਹੈ ਉਹਦੀ ਭੂਮਿਕਾ ਤੇ ਕਿਉਂ ਉੱਠ ਰਿਹਾ ਸਵਾਲ। ਦੇਖੋ, ਕਈ ਵਾਰ ਕੀ ਹੁੰਦਾ ਹੈ ਕਿ ਜਿਹੜੀ ਲੀਡਰਸ਼ਿਪ ਹੁੰਦੀ ਹੈ ਉਹ ਸਮਝੇ ਕਿ ਵੀ ਅੱਖਾਂ ਬੰਦ ਕਰਕੇ ਸ਼ਾਇਦ ਸਾਰਾ ਕੁਝ ਨਜ਼ਰ ਨਹੀਂ ਆਉਂਦਾ। ਪਰ ਜਿੱਦਾਂ ਆਪਾਂ ਅਕਸਰ ਇਹ ਕਹਿੰਦੇ ਰਹੇ ਕਿ ਦੁਨੀਆ ਸਭ ਕੁਝ ਜਾਣਦੀ ਹੈ, ਪੰਥ ਹੈ ਪੰਥ ਜਿਹੜੇ ਪੰਥ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਕਾਇਮ ਹੋਈ। ਜੇ ਆਪਾਂ ਅਕਾਲ ਤਖਤ ਸਾਹਿਬਾਨ ਦਾ ਜ਼ਿਕਰ ਕਰੀਏ, ਗੁਰਦੁਆਰਾ ਸਾਹਿਬਾਨ ਦਾ ਜ਼ਿਕਰ ਕਰੀਏ, ਪਤਾ ਨਹੀਂ ਕਿੰਨੇ ਜਿਹੜੇ ਹੈਗੇ ਆ ਸਿੱਖ ਸ਼ਰਧਾਲੂ ਜਿਹੜੇ ਹੈਗੇ ਆ, ਸਿੱਖ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹੋਣਗੀਆਂ, ਕੁਰਬਾਨੀਆਂ ਦਿੱਤੀਆਂ ਹੋਣਗੀਆਂ ਇਹਨਾਂ ਦੀ ਮਾਣ ਮਰਿਆਦਾ ਲਈ ਤੇ ਇਹਨਾਂ ਦੀ ਪਵਿੱਤਰਤਾ ਦੀ ਬਹਾਲੀ ਲਈ, ਉਹਨਾਂ ਨੂੰ ਕਾਇਮ ਰੱਖਣ ਲਈ। ਤੋ ਉਹ ਸੰਪਰਦਾਵਾਂ ਦੇ ਬਾਰੇ ਜਦੋਂ ਇਦਾਂ ਦੇ ਸਵਾਲ ਉੱਠਣ ਕਿ ਜੀ ਮਰਿਆਦਾ ਸਹੀ ਨਹੀਂ ਹੈ, ਜਿਹੜਾ ਢੰਗ ਤਰੀਕਾ ਅਪਣਾਇਆ ਗਿਆ, ਖਾਸ ਤੌਰ ਤੇ ਜੇ ਆਪਾਂ ਬਜਟ ਦੀ ਗੱਲ ਕਰਦੇ ਹਾਂ, ਦੇਖੋ ਬਜਟ ਹੈ ਜਿੱਦਾਂ ਤੁਸੀਂ ਕਿਹਾ ਕਿ 1386.45 ਕਰੋੜ ਰੁਪਏ ਦਾ ਬਜਟ ਜਿਹੜਾ ਹੈਗਾ, ਔਰ ਇਹ ਵੀ ਕਿਹਾ ਗਿਆ ਕਿ 10% ਬਜਟ ਦੇ ਵਿੱਚ ਵਾਧਾ ਪਹਿਲਾਂ ਨਾਲੋਂ। ਇਹ ਵੀ ਕਿਹਾ ਗਿਆ ਕਿ 10 ਲੱਖ ਤੋਂ ਉੱਪਰ ਜਿਹੜਾ ਹੈਗਾ ਵਧੇਰੇ ਵੱਡਾ ਬਜਟ ਜਿਹੜਾ ਹੈਗਾ ਰੱਖਿਆ ਗਿਆ, 10 ਕਰੋੜ, ਸੌਰੀ, 10 ਕਰੋੜ ਤੋਂ ਉੱਪਰ ਜਿਹੜਾ ਹੈਗਾ ਰੱਖਿਆ ਗਿਆ ਜਿਹੜੀਆਂ ਧਾਰਮਿਕ ਤੌਰ ਤੇ ਪ੍ਰਚਾਰ ਮੁਹਿੰਮਾਂ ਦੇ ਲਈ। ਸੋ ਵੱਡਾ ਬਜਟ ਹੈ 10 ਕਰੋੜ ਜੇ ਆਪਾਂ ਧਾਰਮਿਕ ਕੰਮਾਂ ਲਈ ਰੱਖਿਆ, ਪ੍ਰਚਾਰ ਲਈ ਰੱਖਿਆ। ਤੇ ਟੋਟਲ ਬਜਟ ਦੀ ਗੱਲ ਕਰ ਲਈਏ, ਜਿੱਦਾਂ ਆਪਾਂ ਫਿਗਰ ਦਾ ਜ਼ਿਕਰ ਕੀਤਾ, ਉਹਦਾ ਹਾਈ ਵਧਾ ਕੇ 10% ਅੱਗੇ ਨਾਲੋਂ ਵਧਿਆ। ਪਰ ਬਜਟ ਇੱਕ ਟੈਕਨੀਕਲ ਪੁਆਇੰਟ ਹੈ ਕਿ ਇੰਨੇ ਤੁਸੀਂ ਧਰਮ ਪ੍ਰਚਾਰ ਲਈ ਰੱਖ ਲਏ, ਇੰਨੇ ਦਾ ਬਜਟ ਹੈ। ਜਿੱਦਾਂ ਮੈਂ ਜ਼ਿਕਰ ਕੀਤਾ ਕਿ ਪੰਜਾਬ ਵਿਧਾਨ ਸਭਾ ਜਿੱਦਾਂ ਵਿੱਤ ਮੰਤਰੀ ਪੇਸ਼ ਕਰਦੇ ਆ ਤੇ ਸੈਕਟਰੀ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਵੱਲੋਂ ਇੱਥੇ ਬਜਟ ਪੇਸ਼ ਕੀਤਾ ਜਾਂਦਾ ਹੈ। ਉਹ ਤਾਂ ਵਾਜਬ ਗੱਲ ਹੋਈ, ਪਰ ਜਿਹੜੇ ਸਵਾਲ ਉੱਠ ਰਹੇ ਆ ਉਹ ਸਵਾਲ ਇਹ ਹੈ ਕਿ ਕੀ ਜਿਹੜੇ ਸਿੰਘ ਸਾਹਿਬਾਨ ਹੈ, ਪਿਛਲੇ ਸਮੇਂ ਜਿਹੜੀ ਨਿਯੁਕਤੀ ਕੀਤੀ ਗਈ, ਦੇਖੋ ਨਿਯੁਕਤੀ ਕਿਹਨਾਂ ਵੱਲੋਂ ਕੀਤੀ ਗਈ? ਐਸਜੀਪੀਸੀ ਵੱਲੋਂ, ਕਿਸੇ ਹੋਰ ਸੰਸਥਾ ਨੇ ਤਾਂ ਕੀਤੀ ਨਹੀਂ, ਨਾ ਸਰਕਾਰਾਂ ਨੇ ਕੀਤੀ ਹੈ। ਮੈਂ ਸੁਣ ਰਿਹਾ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਬਜਟ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਸੰਬੋਧਨ ਕਰ ਰਹੇ ਹੈ ਔਰ ਕਹਿ ਰਿਹਾ ਹੈ ਕਿ ਦੇਖੋ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੈ, ਚਾਹੇ ਹਿਮਾਚਲ ਦੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਇੱਦਾਂ ਹੀ ਕਹਿੰਦੇ ਜਿਹੜੀ ਕੇਂਦਰ ਦੀ ਸਰਕਾਰ ਹੈ, ਕਿੱਦਾਂ ਘੱਟ ਗਿਣਤੀ ਨਾਲ ਜ਼ਿਆਦਤੀਆਂ ਕਰ ਰਹੀਆਂ, ਘੱਟ ਗਿਣਤੀਆਂ ਨਾਲ ਧੱਕੇ ਹੋ ਰਹੇ ਹੈ। ਖਾਸ ਤੌਰ ਤੇ ਹਿਮਾਚਲ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉੱਥੇ ਜਦੋਂ ਸਿੱਖ ਸ਼ਰਧਾਲੂ ਜਾਂਦੇ ਆ ਤਾਂ ਉਹਨਾਂ ਨਾਲ ਜਿਹੜੀਆਂ ਜ਼ਿਆਦਤੀਆਂ ਹੁੰਦੀਆਂ, ਉਹਨਾਂ ਦਾ ਉਹਨਾਂ ਨੇ ਸਖਤ ਨੋਟਿਸ ਲਿਆ। ਹਿਮਾਚਲ ਸਰਕਾਰ ਨੂੰ ਵੀ ਕਿਹਾ ਕਿ ਦੋਸ਼ੀਆਂ ਖਿਲਾਫ ਕਾਰਵਾਈ ਕਰੋ ਤੇ ਕੇਂਦਰ ਨੂੰ ਵੀ ਕਿਹਾ ਗਿਆ ਕਿ ਜਿਹੜੇ ਸੂਬਿਆਂ ਦੀ ਸਰਕਾਰਾਂ ਹੈ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਘੱਟ ਗਿਣਤੀਆਂ ਦੇ ਜਿਹੜੇ ਲੋਕਾਂ ਤੇ ਕਿਉਂ ਤਸ਼ੱਦਦ ਜਾਂ ਕਿਉਂ ਜ਼ਿਆਦਤੀਆਂ ਹੁੰਦੀਆਂ। ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ ਹੋ ਸਕਦੀਆਂ। ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਕਹਿਣ ਦਾ ਅਧਿਕਾਰ ਹੈ, ਜੇ ਉਹ ਨਹੀਂ ਇਸ ਮੁੱਦੇ ਤੇ ਲਲਕਾਰ ਭਰਨਗੇ ਤਾਂ ਕੌਣ ਭਰੇਗਾ? ਪਰ ਸਵਾਲ ਇਹ ਜਿਹੜਾ ਪੰਥ ਦਾ ਅੰਦਰਲਾ ਮਾਮਲਾ ਹੈ ਉਹਦੇ ਤੇ ਲਲਕਾਰ ਕੌਣ ਭਰੇਗਾ?
ਕਿਉਂ ਦਮਦਮੀ ਟਕਸਾਲ ਜਿਹੜੀ ਹੈਗੀ ਹੈ ਜਾਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਉੱਥੇ ਧਰਨਾ ਦੇਣਾ ਪਿਆ, ਨਾਅਰੇਬਾਜ਼ੀ, ਨਾਮ ਦਾ ਜਾਪ, ਇਦਾਂ ਹੀ ਨਿਹੰਗ ਸਿੰਘਾਂ ਵੱਲੋਂ। ਇਹ ਸਾਰਾ ਕੁਝ ਇੱਕ ਇਹ ਵੀ ਦਰਸਾਉਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਪ੍ਰਬੰਧ ਦੇ ਵਿੱਚ ਸਭ ਕੁਝ ਅੱਛਾ ਨਹੀਂ ਹੈ। ਹਾਲਾਂਕਿ ਧਾਮੀ ਸਾਹਿਬ ਨੇ, ਆਪਾਂ ਸਾਰੇ ਜਾਣਦੇ ਹਾਂ ਕਿ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਬਿਆਨ ਦਿੱਤਾ ਸੀ ਮੀਡੀਆ ਦੇ ਅੰਦਰ ਕਿ ਜਿਹੜੇ ਵੱਖ-ਵੱਖ ਸਿੰਘ ਸਾਹਿਬਾਨ ਹੈ, ਚਾਹੇ ਅਕਾਲ ਤਖਤ ਦੇ ਜਥੇਦਾਰ ਹੈ, ਦੂਜੇ ਤਖਤਾਂ ਦੇ ਸਿੰਘ ਸਾਹਿਬਾਨ ਆ, ਉਹਨਾਂ ਨੂੰ ਹਟਾਉਣ ਤੇ ਉਹਨਾਂ ਨੂੰ ਲਾਉਣ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਚੰਗੀ ਗੱਲ ਹੈ, ਵਿਧੀ ਵਿਧਾਨ ਹੋਣਾ ਚਾਹੀਦਾ, ਪਰ ਇਹਦੇ 'ਚ ਰਾਜਸੀ ਦਖਲਅੰਦਾਜ਼ੀ ਵੀ ਨਹੀਂ ਹੋਣੀ ਚਾਹੀਦੀ। ਦੇਖੋ, ਜਿੱਦਾਂ ਸਰਕਾਰਾਂ 'ਚ ਹੁੰਦਾ ਨਾ ਕਿ ਡੀਸੀ ਬਦਲਦਾ, ਐਸਐਸਪੀ ਬਦਲਦਾ, ਆਈਏਐਸ ਬਦਲਦਾ, ਚੀਫ ਸੈਕਟਰੀ ਬਦਲਦਾ, ਕੋਈ ਹੋਰ ਬਦਲਦਾ, ਬਦਲਦੀਆਂ ਤਾਂ ਸਰਕਾਰਾਂ ਹੀ, ਵਿਧੀ ਵਿਧਾਨ ਜੋ ਮਰਜ਼ੀ ਲਾ ਲਓ, ਬਦਲਦਾ ਮੁੱਖ ਮੰਤਰੀ ਹੈ। ਸੋ ਵਿਧੀ ਵਿਧਾਨ ਜੋ ਮਰਜ਼ੀ ਬਣਾ ਲਓ, ਧਾਮੀ ਸਾਹਿਬ, ਜਦ ਤੱਕ ਉਹਨੂੰ ਪ੍ਰੈਕਟੀਕਲ ਅਮਲੀ ਰੂਪ ਨਹੀਂ ਦਿਓਗੇ ਕਿ ਸਿੱਖ ਮਰਿਆਦਾ, ਉਹਨਾਂ ਦੇ ਜਿਹੜੇ ਵਿਧੀ ਵਿਧਾਨ ਆ, ਉਹਨਾਂ ਦੇ ਮੁਤਾਬਕ ਹੀ ਉਹਨਾਂ ਤਬਾਦਲੇ ਜਾਂ ਨਿਯੁਕਤੀਆਂ ਹੋਣਗੀਆਂ ਤੇ ਰਾਜਸੀ ਦਖਲ ਨਹੀਂ ਹੋਏਗਾ। ਚਾਹੇ akalidal ਦੀ ਕੋਈ ਧਿਰ ਹੋਵੇ, ਆਪਾਂ ਇੱਕ ਧਿਰ ਦੀ ਗੱਲ ਨਹੀਂ ਕਰਦੇ। ਇਹ ਨਹੀਂ ਕਿ ਹਮੇਸ਼ਾ ਇੱਕੋ ਧਿਰ ਦਾ ਕਬਜ਼ਾ ਰਹਿ ਸਕਦਾ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਇਸ ਨੂੰ ਜਿਹੜਾ ਰਾਜਸੀ ਪ੍ਰਬੰਧ ਤੋਂ ਅਲੱਗ ਹੋ ਕੇ ਵਿਧੀ ਵਿਧਾਨ ਬਣਾਇਆ ਜਾਏਗਾ ਜਾਂ ਵਿਧੀ ਵਿਧਾਨ ਬਣਾ ਕੇ ਵੀ ਆਪਾਂ ਰਿਆਸਤ ਸਿਆਸਤ ਦੇ ਹਵਾਲੇ ਕਰਨਾ ਹੋਏਗਾ। ਸੋ ਵੱਡੇ ਸਵਾਲ ਆ। ਧੁੰਮਾ ਸਾਹਿਬ ਨੇ ਧਰਨਾ ਜ਼ਰੂਰ ਦਿੱਤਾ ਹੈ, ਸਤਨਾਮ ਵਾਹਿਗੁਰੂ ਦੇ ਜਾਪ ਕਰ ਰਹੇ, ਉਹਨਾਂ ਨੇ ਤਰੀਕ ਵੀ ਦਿੱਤੀ ਹੈ ਕਿ ਅਗਲੀ 14-15 ਅਪ੍ਰੈਲ ਤੱਕ ਇਸ ਮਾਮਲੇ ਦਾ ਨਿਪਟਾਰਾ ਕਰੋ, ਨਹੀਂ ਤਾਂ ਅੱਗੇ ਕਾਰਵਾਈ ਕੀਤੀ ਜਾਏਗੀ। ਦੇਖਿਆ ਜਾਏਗਾ, ਧਾਮੀ ਸਾਹਿਬ ਦੀ ਬਹੁਤ ਵੱਡੀ ਭੂਮਿਕਾ ਹੈ ਕਿ ਇਹਨਾਂ ਮਾਮਲਿਆਂ ਦੇ ਉੱਤੇ ਸਾਰੀਆਂ ਧਿਰਾਂ ਨੂੰ ਰਾਏ ਕੇ ਨਾਲ ਕਰਕੇ ਜਿਹੜਾ ਹੈਗਾ ਕੋਈ ਵਿਧੀ ਵਿਧਾਨ ਬਣਾਉਂਦੇ ਆ ਜਾਂ ਇਦਾਂ ਟਕਰਾਅ ਦੀ ਸਥਿਤੀ ਬਣੀ ਰਹੇਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੀ। ਅੱਜ ਅਖੀਰਲਾ ਦਿਨ ਸੀ ਇਸ ਸੈਸ਼ਨ ਦਾ, ਤਾਂ ਅਜਿਹੇ 'ਚ ਜਿੱਥੇ ਪਿਛਲੇ ਦਿਨ ਨੇ ਜਿਹੜੇ ਉਹ ਸਿਆਸੀ ਮੁੱਦਿਆਂ ਦੇ ਨਾਲ ਗੂੰਜੇ, ਤਾਂ ਉੱਥੇ ਹੀ ਅੱਜ ਧਾਰਮਿਕ ਮੁੱਦੇ ਗੂੰਜੇ। ਧਾਰਮਿਕ ਮੁੱਦਿਆਂ ਦਾ ਮਤਲਬ ਹੈ ਕਿ ਇੱਕ ਤਾਂ ਸਦਨ ਦੇ ਵਿੱਚ ਜਥੇਦਾਰ ਸਾਹਿਬਾਨ ਨੂੰ ਇਸ ਤਰੀਕੇ ਦੇ ਨਾਲ ਹਟਾਉਣ ਦਾ ਮੁੱਦਾ ਜਿਹੜਾ ਉਹ ਮਨਪ੍ਰੀਤ ਇਆਲੀ ਹੁਣਾਂ ਦੇ ਵੱਲੋਂ ਚੁੱਕਿਆ ਗਿਆ, ਤੇ ਇਸ ਤੋਂ ਇਲਾਵਾ ਗੱਲ ਹੋਈ ਕਿ ਜੋ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਹੰਗਾਮੇ ਚੱਲਦੇ ਰਹੇ, ਪਰ ਅੱਜ ਅਖੀਰਲੇ ਦਿਨ ਇਹ ਕੁਝ ਵੇਖਣ ਨੂੰ ਮਿਲਿਆ।
ਦੇਖੋ, ਜਿੱਦਾਂ ਆਪਾਂ ਗੱਲ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੰਘ ਸਾਹਿਬਾਨ ਦੀ ਨਿਯੁਕਤੀ, ਉਹਨਾਂ ਨੂੰ ਹਟਾਉਣ ਦੇ ਬਾਰੇ ਵਿਧੀ ਵਿਧਾਨ ਦੀ ਗੱਲ, ਜਿਸ ਕਦਰ ਸਿੰਘ ਸਾਹਿਬਾਨ ਪਿਛਲੇ ਦਿਨਾਂ 'ਚ ਹਟਾਏ ਗਏ, ਉਹਦਾ ਜਵਾਬ ਕੋਈ ਵੀ ਦਿੱਤਾ ਜਾਵੇ ਐਸਜੀਪੀਸੀ ਵੱਲੋਂ। ਪਰ ਸਿੱਖ ਸੰਸਥਾਵਾਂ ਦੀ ਗੱਲ ਕਰ ਲਈ ਆਪਾਂ, ਦੂਜੀਆਂ ਜਥੇਬੰਦੀਆਂ ਦੀ ਗੱਲ ਕਰ ਲਈ, ਅੱਜ ਆਪਾਂ ਪੰਜਾਬ ਵਿਧਾਨ ਸਭਾ ਦਾ ਜ਼ਿਕਰ ਕਰ ਰਹੇ ਹਾਂ।
ਕਿਸੇ ਨੂੰ ਇਹ ਗੱਲ ਪ੍ਰਵਾਨ ਨਹੀਂ ਕਿ ਸਧਾਰਨ ਤਰੀਕੇ ਨਾਲ ਇਹ ਹਟਾਏ ਗਏ ਹੈ। ਉਹਦੇ ਤੇ ਲੱਗਦਾ ਹੈ ਕਿ ਕਿਸੇ ਨਾ ਕਿਸੇ ਧਿਰ ਵੱਲੋਂ ਆਪਣੇ ਰਾਜਸੀ ਮੰਤਵ ਲਈ ਉਹਨਾਂ ਨੂੰ ਮੁੱਖ ਰੱਖ ਕੇ ਨਿਯੁਕਤੀਆਂ ਕੀਤੀਆਂ ਗਈਆਂ ਨਵੀਆਂ ਤੇ ਪੁਰਾਣਿਆਂ ਨੂੰ ਹਟਾਇਆ ਗਿਆ। ਹੁਣ ਜਦੋਂ ਵਿਧਾਨ ਸਭਾ 'ਚ ਮਾਮਲਾ ਹੈ, ਮਨਪ੍ਰੀਤ ਦਿਆਲੀ ਨੇ ਇਸ ਮੁੱਦੇ ਤੇ ਬੋਲਣਾ ਸੁਭਾਵਿਕ ਹੈ। ਅਕਾਲੀ ਦਲ ਦੇ ਨੁਮਾਇੰਦੇ ਤਾਂ ਹਨ ਹੀ, ਔਰ ਇਸ ਤੋਂ ਇਲਾਵਾ ਉਹ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਹੁਣ ਉਹਨਾਂ ਦੇ ਅੱਜ ਕੱਲ੍ਹ ਆਗੂ ਹੈ, ਭਰਤੀ ਮੁਹਿੰਮ ਦੀ ਜਿਹੜੀ ਗੱਲ ਚੱਲ ਰਹੀ ਹੈ ਉਹਦੀ ਵੀ ਅਗਵਾਈ ਕਰ ਰਿਹਾ ਮਨਪ੍ਰੀਤ ਦਿਆਲੀ। ਪਰ ਇਹਦੇ 'ਚ ਅਹਿਮ ਗੱਲ ਇਹ ਵੀ ਹੈ ਕਿ ਸਰਕਾਰ ਵੱਲੋਂ ਵੀ ਇਸ ਮਾਮਲੇ 'ਚ ਆਵਾਜ਼ ਉਠਾਈ ਗਈ ਹੈ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਜਥੇਦਾਰ ਸਾਹਿਬ ਹਟਾਏ ਗਏ ਹੈ ਔਰ ਨਿਯੁਕਤੀਆਂ ਕੀਤੀਆਂ ਗਈਆਂ, ਇਹਨਾਂ ਮਾਮਲਿਆਂ 'ਚ ਰਾਜਸੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਇਹ ਧਾਰਮਿਕ ਮਾਮਲਾ ਹੈ, ਧਾਰਮਿਕ ਪਵਿੱਤਰਤਾ ਦਾ ਮਾਮਲਾ, ਮਰਿਆਦਾ ਦਾ ਮਾਮਲਾ ਹੈ। ਇਹ ਹੁਣ ਫੇਰ ਸਵਾਲ ਉੱਥੇ ਆ ਕੇ ਜੁੜਦਾ ਹੈ ਕਿ ਐਸਜੀਪੀਸੀ ਹੋਣ, ਧਾਰਮਿਕ ਸੰਸਥਾਵਾਂ ਹੋਣ, ਉਹਨਾਂ ਨੂੰ ਇਹ ਮੁੱਦਾ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ ਕਿ ਆਖਰ ਤੁਹਾਡਾ ਜਿਹੜਾ ਅਧਿਕਾਰ ਖੇਤਰ ਹੈ ਨਿਯੁਕਤੀਆਂ ਦਾ ਜਾਂ ਸਿੰਘ ਸਾਹਿਬਾਂ ਨੂੰ ਹਟਾਉਣ ਦਾ, ਬਾਕੀ ਧਾਰਮਿਕ ਪ੍ਰਬੰਧਾਂ ਬਾਰੇ, ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧਾਂ ਬਾਰੇ, ਉਹਨਾਂ ਦਾ ਸਵਾਲ ਜੇ ਅੱਜ ਪੰਜਾਬ ਵਿਧਾਨ ਸਭਾ 'ਚ ਉੱਠਿਆ ਤਾਂ ਫਿਰ ਕਿਧਰੇ ਸਵਾਲ ਜਿਹੜਾ ਤੁਹਾਡੇ ਤੇ ਵੀ ਉੱਠਣਗੇ ਕਿ ਆਖਰ ਤੁਹਾਡੇ ਪ੍ਰਬੰਧ 'ਚ ਨਿਘਾਰ ਆਇਆ ਤਾਂ ਸਰਕਾਰ ਨੂੰ ਮੌਕਾ ਮਿਲਿਆ। ਇੱਕ ਪਾਸੇ ਇਹ ਕਿ ਸਰਕਾਰ ਨੂੰ ਦਖਲ ਨਹੀਂ ਦੇਣਾ ਚਾਹੀਦਾ ਧਾਰਮਿਕ ਮਾਮਲਿਆਂ 'ਚ, ਤੇ ਦੂਜੇ ਪਾਸੇ ਵਿਧਾਨ ਸਭਾ 'ਚ ਉਹੀ ਸਰਕਾਰ ਹੈ, ਉਹੀ ਅਕਾਲੀ ਦਲ ਦੇ ਨੁਮਾਇੰਦੇ ਹੈ, ਅੱਜ ਇੱਥੇ ਮਿਲ ਕੇ ਇਹ ਗੱਲ ਕਹਿ ਰਹੇ ਆ ਕਿ ਜਿਸ ਤਰ੍ਹਾਂ ਜਥੇਦਾਰ ਹਟਾਏ ਗਏ ਹੈ ਉਹ ਇੱਕ ਤਰ੍ਹਾਂ ਦਾ ਰਾਜਸੀ, ਉਹਦੇ 'ਚੋਂ ਲੱਗਦਾ ਕਿ ਰਾਜਸੀ ਕੋਈ ਨਾ ਕੋਈ ਉਹਦਾ ਪਿਛੋਕੜ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਹਟਾਇਆ ਗਿਆ ਅਹੁਦਿਆਂ ਤੋਂ ਔਰ ਉਹਦੇ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਸੋ ਪੰਜਾਬ ਵਿਧਾਨ ਸਭਾ ਸੁਭਾਵਿਕ ਹੈ। ਦੇਖੋ, ਪੰਜਾਬ ਵਿਧਾਨ ਸਭਾ 'ਚ ਐਨ ਉਸ ਵੇਲੇ ਸਵਾਲ ਉੱਠਿਆ ਜਦੋਂ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ ਗੱਲ ਹੋ ਰਹੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ ਉਹਦੇ ਬਾਹਰ ਧਾਰਮਿਕ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਮਾਮਲੇ 'ਚ ਆਪ ਵਾਲੇ ਦਖਲ ਦੇ ਰਹੇ ਹੈ ਜਾਂ ਕੋਈ ਹੋਰ ਰਾਜਸੀ ਧਿਰ ਦਖਲ ਦੇ ਰਹੀ ਹੈ। ਜੇ ਆਪਾਂ ਹੀ ਆਪਾਂ ਦਰਵਾਜ਼ੇ ਦਖਲ ਦੇਣ ਲਈ ਖੋਲਾਂਗੇ ਤਾਂ ਦੂਜਿਆਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਘੱਟੋ ਘੱਟ ਆਪਣੀ ਪੀੜ੍ਹੀ ਹੇਠਾਂ, ਆਪਣੇ ਪ੍ਰਬੰਧਾਂ ਹੇਠਾਂ ਵੀ ਸੋਟਾ ਫੇਰਨ ਦੀ ਜ਼ਰੂਰਤ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨ ਲੀਡਰ ਅੱਜ ਤੜਕਸਾਰ ਕੋਈ 2 ਵਜੇ, ਕੋਈ 3 ਵਜੇ, ਕੋਈ 4 ਵਜੇ ਵੱਖ-ਵੱਖ ਜੇਲ੍ਹਾਂ ਤੋਂ ਰਿਹਾ ਕੀਤੇ ਗਏ। ਸਰਵਨ ਸਿੰਘ ਪੰਧੇਰ ਵਰਗੇ ਵੱਡੇ ਲੀਡਰ ਵੀ ਉਹਨਾਂ ਦੇ ਵਿੱਚ ਮੌਜੂਦ ਰਹੇ। ਤਾਂ ਅੱਜ ਸਿੱਧੀ ਮੁਲਾਕਾਤ ਕਰਨ ਦੇ ਲਈ ਪਟਿਆਲਾ ਜਗਜੀਤ ਸਿੰਘ ਡੱਲੇਵਾਲ ਹੁਣਾਂ ਕੋਲੇ ਪਹੁੰਚੇ, ਮੁਲਾਕਾਤ ਹੋਈ। ਪਰ ਇਸ ਸਭ ਦੇ ਵਿਚਕਾਰ ਇੱਕ ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਜਵਾਬ ਦਿੱਤਾ ਹੈ ਕਿ ਡੱਲੇਵਾਲ ਸਾਹਿਬ ਹੁਣਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਗਿਆ, ਜਦਕਿ ਡੱਲੇਵਾਲ ਸਾਹਿਬ ਇਸ ਚੀਜ਼ ਨੂੰ ਡਿਨਾਈ ਕਰ ਰਹੇ ਨੇ। ਉਹ ਕਹਿੰਦੇ ਮੈਂ ਸਿਰਫ ਤੇ ਸਿਰਫ ਪਾਣੀ ਪੀਤਾ ਹੈ। ਤੇ ਨਾਲ ਹੀ ਉਧਰ ਵੱਡੇ ਐਲਾਨ ਨੇ ਜਿਹੜੇ ਉਹ 31 ਮਾਰਚ ਦੇ ਲਈ ਵੀ ਕੀਤੇ ਗਏ ਨੇ। ਜੀ।
ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਦੇਖੋ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਆਪਾਂ ਸਾਰੇ ਜਾਣਦੇ ਹਾਂ ਕਿ ਅੰਦੋਲਨ ਉਹਨਾਂ ਨੇ ਸਮਾਪਤ ਕਰ ਦਿੱਤਾ, ਯਾਨੀ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੇ ਖਦੇੜਤਾ ਸ਼ਬਦ ਆਪਾਂ ਵਰਤ ਸਕਦੇ ਹਾਂ ਕਿ ਖਦੇੜਿਆ ਗਿਆ ਉਹਨਾਂ ਨੂੰ। ਪਰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਅੰਦੋਲਨ ਖਦੇੜਨ ਦੇ ਨਾਲ ਇਹਦੇ ਅਰਥ ਇਹ ਨਹੀਂ ਲਏ ਜਾ ਸਕਦੇ ਕਿ ਪੰਜਾਬ ਦੀ ਧਰਤੀ ਤੋਂ ਅੰਦੋਲਨ ਖਦੇੜਿਆ ਜਾ ਸਕਦਾ ਹੈ। ਜੇ ਇੱਦਾਂ ਅੰਦੋਲਨ ਖਦੇੜੇ ਜਾਂਦੇ ਤਾਂ ਫਿਰ ਤਾਂ ਸਮਿਆਂ ਦੀਆਂ ਸਰਕਾਰਾਂ ਕਿਸੇ ਅੰਦੋਲਨ ਨੂੰ, ਕਿਸੇ ਲਹਿਰ ਨੂੰ ਅੱਗੇ ਨਾ ਵਧਣ ਦਿੰਦੀਆਂ। ਇਹਦੇ ਬਾਰੇ ਬਾਖੂਬੀ ਆਪ ਨਾਲੋਂ ਵਧੇਰੇ ਕਿਹੜੇ ਜਾਣ ਸਕਦੇ ਆ ਜਿਹੜੇ ਕਹਿੰਦੇ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਲੜੀ, ਅੰਨਾ ਹਜ਼ਾਰੇ ਦੀ ਮੁਹਿੰਮ ਦਾ ਵੱਡਾ ਹਿੱਸਾ ਰਹੇ ਔਰ ਬਾਅਦ ਦਿੱਲੀ ਤੇ ਪੰਜਾਬ 'ਚ ਉਸ ਲਹਿਰ ਚੋਂ ਨਿਕਲ ਕੇ ਸਰਕਾਰਾਂ ਵੀ ਬਣੀਆਂ। ਤੇ ਹੁਣ ਸ਼ੰਭੂ ਤੇ ਖਨੌਰੀ ਵਾਲੇ ਤਾਂ ਕੀ ਮੰਗਦੇ ਸੀ? ਉਹ ਤਾਂ ਇੰਨੀ ਗੱਲ ਕਹਿੰਦੇ ਸੀ ਨਾ ਕਿ ਸਾਨੂੰ ਫਸਲਾਂ ਦੇ ਉੱਤੇ ਐਮਐਸਪੀ ਦਿਓ, ਕਰਜ਼ੇ ਦੀ ਗੱਲ ਕਰਦੇ ਸੀ, 12-14 ਮੰਗਾਂ ਉਹਨਾਂ ਤੇ ਬੈਠ ਕੇ ਗੱਲ ਕਰੋ। ਉਸ ਮਾਮਲੇ 'ਚ ਜਿਹੜੀ ਸਥਿਤੀ ਇਸ ਵੇਲੇ ਬਣੀ ਹੈ, ਠੀਕ ਹੈ ਕਿ ਸਰਕਾਰ ਨੂੰ ਇਸ ਗੱਲ ਨਾਲ ਹੋ ਸਕਦਾ ਕਿ ਰਸਤੇ ਸਾਫ਼ ਕਰਾ ਲਏ ਹੈ ਸ਼ੰਭੂ ਤੇ ਖਨੌਰੀ ਬਾਰਡਰ ਦੇ ਰਸਤੇ। ਅੱਜ ਜਦੋਂ ਸਰਵਣ ਸਿੰਘ ਪੰਧੇਰ ਬਾਹਰ ਆਏ ਹੈ ਜੇਲ੍ਹ ਤੋਂ, ਮੈਂ ਸੁਣ ਰਿਹਾ ਸੀ ਮੀਡੀਆ ਨੂੰ ਸੰਬੋਧਨ ਕਰ ਰਿਹਾ, ਉਹ ਕਹਿੰਦੇ ਦੇਖੋ ਅਸੀਂ ਤਾਂ ਨਾ ਤਾਂ ਵਪਾਰੀਆਂ ਦੇ ਖਿਲਾਫ ਹੈ, ਨਾ ਹੀ ਆਮ ਲੋਕਾਂ ਦੇ ਖਿਲਾਫ ਹੈ, ਨਾ ਹੀ ਅਸੀਂ ਰਸਤਾ ਰੋਕਣਾ ਚਾਹੁੰਦੇ ਹਾਂ। ਜ਼ਿਆਦਤੀ ਦੇਖੋ ਕਿ ਸਾਡੀਆਂ ਤਾਂ ਕਹਿੰਦੇ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੇ ਸਾਨੂੰ ਹੀ ਕਿਹਾ ਜਾ ਰਿਹਾ ਕਿ ਰਸਤਾ ਇਹਨਾਂ ਨੇ ਰੋਕਿਆ। ਜਿਹੜੇ ਵੱਡੇ ਵੱਡੇ ਪੱਥਰ ਦੀਵਾਰਾਂ ਖੜੀਆਂ ਕੀਤੀਆਂ ਹਰਿਆਣੇ ਵਾਲਿਆਂ ਨੇ ਕੀਤੀਆਂ। ਹਰਿਆਣਾ ਕੌਣ ਹੈ? ਹਰਿਆਣਾ ਸਰਕਾਰ ਹੈ, ਸਰਕਾਰ ਵੱਲੋਂ ਕੀਤਾ ਗਿਆ। ਉਹਨਾਂ ਨੇ ਤਾਂ ਦੀਵਾਰਾਂ ਖੜੀਆਂ ਕਰਤੀਆਂ, ਫਿਰ ਵੀ ਸ਼ੰਭੂ ਤੇ ਖਨੌਰੀ ਵਾਲੇ ਇੱਧਰ ਬੈਠੇ ਰਹੇ। ਪੰਜਾਬ ਵਾਲੇ ਕਹਿੰਦੇ ਵੀ ਦੀਵਾਰਾਂ ਦੀ ਲੋੜ ਹੀ ਨਹੀਂ ਗੀ, ਰਾਤੋਂ ਰਾਤ ਚੁੱਕ ਕੇ ਆਪਾਂ ਬਾਹਰ ਮਾਰਦੇ ਹਾਂ, ਰਸਤੇ ਖੋਲ੍ਹ ਦਿਓ, ਦੀਵਾਰਾਂ ਦੀ ਕੀ ਜ਼ਰੂਰਤ ਹੈ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਕਿਹਾ, ਸੁਨੇਹਾ ਦਿੱਤਾ ਕਿ ਗੱਲਬਾਤ ਤੇ ਅੰਦੋਲਨ ਨਾਲੋਂ ਨਾਲ ਨਹੀਂ ਚੱਲ ਸਕਦੇ। ਪਰ ਦੂਜੇ ਪਾਸੇ ਕਿਸਾਨ ਆ ਫੇਰ ਉੱਭਰ ਕੇ ਸਾਹਮਣੇ ਆ ਰਹੇ ਆ। ਇੱਕ ਤਾਂ ਜਦੋਂ ਆਪਾਂ ਅੱਜ ਗੱਲ ਕਰ ਰਹੇ ਹਾਂ, ਅੱਜ ਵੀ 28 ਮਾਰਚ ਨੂੰ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਅੰਦੋਲਨ ਨਾਲ ਜੁੜਿਆ ਰਿਹਾ ਹੈ, ਉਹਦੇ ਵੱਲੋਂ ਪੰਜਾਬ ਤੇ ਕੇਂਦਰ ਸਰਕਾਰ ਦੇ ਵਤੀਰੇ ਵਿਰੁੱਧ ਦੇਸ਼ ਭਰ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ ਗਏ। ਪੰਜਾਬ 'ਚ ਵੀ ਥਾਂ ਥਾਂ ਮੰਗ ਪੱਤਰ ਦਿੱਤੇ ਗਏ, ਡੀਸੀ ਦਫ਼ਤਰਾਂ ਮੂਹਰੇ ਜਾ ਕੇ ਪ੍ਰੋਟੈਸਟ ਕੀਤੇ ਗਏ ਹੈ, ਰੋਸ ਵਿਖਾਵੇ ਕੀਤੇ ਗਏ ਹੈ। ਅੱਜ ਗੱਲ ਕਰੀਏ ਆਪਾਂ 28 ਦੀ, ਹੋਰ 2 ਦਿਨ ਨੂੰ 31 ਮਾਰਚ ਦੀ ਆਪਾਂ ਗੱਲ ਕਰਦੇ ਹਾਂ। 31 ਮਾਰਚ ਨੂੰ ਉਹੀ ਸੰਯੁਕਤ ਕਿਸਾਨ ਮੋਰਚਾ ਜਿਹਨੂੰ ਗੈਰ ਰਾਜਸੀ ਕਿਹਾ ਜਾਂਦਾ ਹੈ, ਸ਼ੰਭੂ ਤੇ ਖਨੌਰੀ ਬਾਰਡਰ ਵਾਲੇ ਆਪਾਂ ਆਖ ਸਕਦੇ ਹਾਂ, ਉਹਨਾਂ ਵੱਲੋਂ ਮੁੜ ਕੇ ਕਿਹਾ ਗਿਆ ਕਿ ਅਸੀਂ 31 ਮਾਰਚ ਨੂੰ ਪੰਜਾਬ 'ਚ ਵੱਖ-ਵੱਖ ਥਾਵਾਂ ਦੇ ਉੱਤੇ, ਚਾਹੇ ਆਪ ਦੇ ਵਿਧਾਇਕ ਹੈ, ਚਾਹੇ ਭਾਜਪਾ ਦੇ ਵਿਧਾਇਕ ਹੈ ਜਾਂ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ, ਧਰਨੇ ਦਿਆਂਗੇ। ਹੁਣ ਕੀ ਲੱਗਦਾ ਕਿ ਸ਼ੰਭੂ ਤੇ ਅੱਗੇ ਪੁਰਾਣੇ ਸਮਿਆਂ 'ਚ ਹੁੰਦਾ ਸੀ ਕਿ ਜਦੋਂ ਹਨੇਰੀਆਂ ਚੱਲਦੀਆਂ ਸੀ ਨਾ, ਕਈ ਵਾਰੀ ਇਹੋ ਜਿਹਾ ਬੀਜ ਹੁੰਦਾ ਸੀਗਾ ਕਿ ਜਿਹੜਾ ਪਹਿਲਾਂ ਤਾਂ ਇੱਕ ਜਗ੍ਹਾ ਹੁੰਦਾ ਸੀ, ਫਿਰ ਸਾਰੇ ਪੰਜਾਬ 'ਚ ਖਿਲਰ ਜਾਂਦਾ ਸੀ, ਜਿਹਨੂੰ ਇੰਨਾ ਫੈਲਦਾ ਸੀ ਕਿ ਉਹਨੂੰ ਸਮੇਟਣਾ ਔਖਾ ਹੋ ਜਾਂਦਾ ਸੀ।
ਆਪ ਵਾਲਿਆਂ ਨੇ ਇੱਕ ਵਾਰੀ ਹਨੇਰੀ ਚਲਾ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਤਾਂ ਕਿਸਾਨੀ ਦਾ ਬੀਜ ਹੈ ਜਿਹੜਾ ਉਹ ਸਮਝਦੇ ਉਹ ਧਰਤੀ ਤੋਂ ਸਮਾਪਤ ਕਰਤਾ, ਪਰ ਸਾਰੇ ਸੂਬੇ 'ਚ ਫੈਲ ਗਿਆ, ਇਹਨੂੰ ਕਿਵੇਂ ਸਮਾਪਤ ਕਰੋਗੇ?
ਜੀ ਜੀ।
ਮੰਤਰੀਆਂ ਦੇ ਘਰਾਂ ਅੱਗੇ, ਵਿਧਾਇਕਾਂ ਦੇ ਘਰਾਂ ਅੱਗੇ, ਆਗੂਆਂ ਦੇ ਘਰਾਂ ਅੱਗੇ ਧਰਨੇ ਲੱਗਣਗੇ ਤਾਂ ਥਾਂ ਥਾਂ ਸ਼ੰਭੂ ਤੇ ਖਨੌਰੀ ਬਣ ਗਿਆ ਫਿਰ ਤਾਂ। ਇਹੋ ਜਿਹੀ ਸਥਿਤੀ ਜਾਣੀ ਟਕਰਾਅ ਦੀ ਬਣੀ ਵੀ ਹੈ। ਔਰ ਜਿਹੜੀ ਸਭ ਤੋਂ ਵੱਡੀ ਗੱਲ, ਪੋਲੀਟੀਕਲ ਤੌਰ ਤੇ ਆਪ ਨੂੰ ਜਿਹਦਾ ਸਾਹਮਣਾ ਕਰਨਾ ਪਏਗਾ। ਦੇਖੋ, ਵਿਧਾਨ ਸਭਾ 'ਚ ਮੰਤਰੀ ਜਵਾਬ ਦੇ ਸਕਦੇ ਆ, ਮੁੱਖ ਮੰਤਰੀ ਜਵਾਬ ਦੇ ਸਕਦੇ ਆ, ਸਟੇਜਾਂ ਤੇ ਜਵਾਬ ਦੇ ਸਕਦੇ ਆ, ਪਰ ਜਿੱਦਾਂ ਮੈਂ ਕਿਹਾ ਕਿ ਲੋਕ ਹੈ ਸਭ ਜਾਣਦੇ ਆ, ਜਦੋਂ ਲੋਕਾਂ ਜਾਓਗੇ ਸਵਾਲ ਤਾਂ ਲੋਕ ਵੀ ਫਿਰ ਪੁੱਛਣਗੇ। ਹੁਣ ਸਰਵਣ ਸਿੰਘ ਪੰਧੇਰ ਕੀ ਕਹਿ ਰਿਹਾ? ਉਹ ਕਹਿੰਦਾ ਦੇਖੋ ਜੀ, ਜਿਹੜੇ ਆਪ ਵਾਲੇ ਹੈ, ਇਹ ਕਹਿੰਦਾ ਭਾਜਪਾ ਵਾਲਿਆਂ ਨਾਲ ਮਿਲ ਗਏ। ਕਹਿੰਦਾ ਜੋ ਕੁਝ ਭਾਜਪਾ ਕਰਾਉਣਾ ਚਾਹੁੰਦੀ ਸੀ ਕਿਸਾਨਾਂ ਬਾਰੇ ਚ, ਉਹੀ ਕੰਮ ਆਪ ਵਾਲਿਆਂ ਨੇ ਕਰਤਾ। ਉਹਨਾਂ ਤੇ ਇੱਥੋਂ ਤੱਕ ਵੀ ਕਹਿਤਾ ਅੱਗੇ ਜਾ ਕੇ ਕਿ ਜਿਹੜੀ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਇਹ ਚੋਣਾਂ ਕਹਿੰਦੇ ਆਪ ਵਾਲੇ ਤੇ ਭਾਜਪਾ ਵਾਲੇ ਰਲ ਕੇ ਲੜਨਗੇ। ਹਾਲਾਂਕਿ ਇੱਕ ਦੂਜੇ ਦੇ ਇਹ ਦੋਨੇ ਧਿਰਾਂ ਨੇੜੇ ਦੀ ਲੰਘਣ ਲਈ ਤਿਆਰ ਨਹੀਂ। ਇਹ ਸਵਾਲ ਦੇਖੋ, ਮੀਡੀਆ ਵਾਲੇ ਬੜੇ ਸਿਆਣੇ ਹੁੰਦੇ ਆ। ਇੱਕ ਮੀਡੀਆ ਵਾਲੇ ਨੇ ਫੌਰੀ ਤੌਰ ਤੇ ਭਾਜਪਾ ਵਾਲੇ ਆਗੂ ਨੂੰ ਕਿਸੇ ਨੇ ਸਵਾਲ ਪੁੱਛਿਆ ਕਿ ਜੀ ਕਿਸਾਨ ਆਗੂ ਇਹ ਕਹਿ ਰਹੇ ਆ ਕਿ ਤੁਸੀਂ ਰਲ ਕੇ ਚੋਣਾਂ ਲੜੋਗੇ। ਉਹ ਕਹਿੰਦੇ ਰਲ ਕੇ? ਅਸੀਂ ਤਾਂ ਕਹਿੰਦੇ ਨਦੀ ਦੇ ਦੋ ਕਿਨਾਰੇ ਆ, ਕਦੇ ਇਕੱਠੇ ਹੋ ਹੀ ਨਹੀਂ ਸਕਦੇ। ਆਪ ਨਾਲ ਤਾਂ ਸਾਡੀ ਨੀਤੀ ਨਹੀਂ ਮਿਲਦੀ। ਜੇ ਆਪ ਵਾਲਿਆਂ ਨੂੰ ਪੁੱਛੋਗੇ ਤਾਂ ਭਾਜਪਾ ਨੂੰ ਵੀ ਇਦਾਂ ਹੀ ਕਹਿਣਗੇ ਕਿ ਭਾਜਪਾ ਨਾਲ ਕਿੱਦਾਂ ਅਸੀਂ ਰਲ ਸਕਦੇ ਹਾਂ, ਭਾਜਪਾ ਨੇ ਤਾਂ ਪੰਜਾਬ ਦਾ ਬੇੜਾ ਗਰਕ ਕੀਤਾ। ਹੁਣ ਚਾਹੇ ਬੁਰਾ ਭਲਾ ਕਹੋ ਆਪ ਬਾਰੇ ਤੇ ਚਾਹੇ ਬੁਰਾ ਭਲਾ ਭਾਜਪਾ ਕਹੇ ਦੂਜੀ ਧਿਰ ਬਾਰੇ, ਸਵਾਲ ਇਹ ਪੈਦਾ ਹੁੰਦਾ ਜੋ ਕਿਸਾਨਾਂ ਨੇ ਸਵਾਲ ਉਠਾਇਆ, ਕਿਸਾਨ ਕਹਿੰਦੇ ਜੋ ਸਾਡੇ ਨਾਲ ਬੀਤੀ ਹੈ, ਸਾਡੇ ਨਾਲ ਤਾਂ ਕਹਿੰਦੇ ਦੋਵਾਂ ਨੇ ਕੀਤੀ ਹੈ ਨਾ, ਚਾਹੇ ਆਪ ਹੈ ਤੇ ਚਾਹੇ ਕੇਂਦਰ ਦੀ ਭਾਜਪਾ ਸਰਕਾਰ ਹੈ।
ਜੀ ਜੀ।
ਸੋ ਪੋਲੀਟੀਕਲ ਤੌਰ ਤੇ ਵੀ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਕਾਫੀ ਵੱਡੇ ਸਵਾਲ ਆਪ ਲਈ, ਭਾਜਪਾ ਤਾਂ ਹੈ ਹੀ ਆ ਪਹਿਲਾਂ, ਤੇ ਆਪ ਦੇ ਧਰਾਤਲ ਤੇ ਵੀ ਕਾਫੀ ਵੱਡੇ ਸਵਾਲ ਉੱਭਰਦੇ ਨਜ਼ਰ ਆ ਰਹੇ। ਆਖਰ ਲੋਕਾਂ ਨੂੰ ਕੀ ਜਵਾਬ ਦਿਓਗੇ ਕਿ ਸ਼ਾਂਤਮਈ ਅੰਦੋਲਨ ਖਨੌਰੀ ਤੇ ਸ਼ੰਭੂ ਦਾ ਕਿਉਂ ਖਦੇੜਿਆ ਗਿਆ? ਬਜ਼ੁਰਗ ਜਗਜੀਤ ਸਿੰਘ ਡੱਲੇਵਾਲ, ਜਿਹਦਾ ਤੁਸੀਂ ਜ਼ਿਕਰ ਕੀਤਾ, ਉਹਨੇ ਪਾਣੀ ਦਾ ਘੁੱਟ ਕੀ ਪੀ ਲਿਆ, ਲਾਲਾ ਲਾਲਾ ਹੋ ਗਈ ਤੇ ਮਰਨ ਵਰਤ ਛੱਡਤਾ, ਭੁੱਖ ਹੜਤਾਲ ਛੱਡਤੀ, ਵਰਤ ਛੱਡਤਾ। ਜਿਸ ਆਗੂ ਨੇ ਮਰਨ ਵਰਤ ਰੱਖਿਆ, ਭੁੱਖ ਹੜਤਾਲ ਰੱਖੀ ਹੈ, ਕਹਿੰਦੇ ਮੈਂ ਕੁਝ ਖਾਣਾ ਪੀਣਾ ਨਹੀਂ ਹੈ, ਉਹਦਾ ਬਿਆਨ ਆਉਣਾ ਚਾਹੀਦਾ ਕਿ ਸਰਕਾਰ ਨੂੰ ਅਧਿਕਾਰ ਆ ਬਿਆਨ ਦੇਣ ਦਾ।
ਜੀ ਜੀ।
ਅਜੀਬ ਇਤਫਾਕ ਹੈ, ਇੱਕ ਪਾਸੇ ਸਰਕਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਥਾਂ ਤੋਂ ਦੂਜੇ ਥਾਂ ਚੱਕੀ ਫਿਰਦੀ ਹੈ ਕਿ ਲੋਕਾਂ ਨੂੰ ਮਿਲਣਾ ਨਹੀਂ, ਦੂਜੇ ਪਾਸੇ ਆਪ ਵਾਲੇ ਬੁਲਾਰੇ ਉਹਦੇ ਬਣੇ ਫਿਰਦੇ ਆ ਕਿ ਜੇ ਉਹਨਾਂ ਨੇ ਮਰਨ ਵਰਤ ਛੱਡਤਾ, ਉਹਨੇ ਡੱਲੇਵਾਲ ਦੱਸੇਗਾ ਕਿ ਸਰਕਾਰ ਦੱਸੇਗੀ? ਅਦਾਲਤਾਂ ਜਾ ਕੇ ਸਰਕਾਰ ਦੱਸ ਰਹੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਅੱਜ ਦੀ ਇੱਕ ਵੱਡੀ ਖਬਰ ਦੀ ਗੱਲ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮਸ਼ਹੂਰ ਪਾਸਟਰ ਬਜਿੰਦਰ ਸਿੰਘ ਦੀ।
ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਜ਼ੀਰਕਪੁਰ ਦੀ ਇੱਕ ਮਹਿਲਾ ਨੇ ਉਹਨਾਂ ਦੇ ਉੱਪਰ ਇਲਜ਼ਾਮ ਨੇ ਜਿਹੜੇ ਉਹ ਲਾਏ ਸਨ ਰੇਪ ਦੇ, ਜਿਸ ਤੋਂ ਬਾਅਦ ਅੱਜ ਮੋਹਾਲੀ ਦੀ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ। ਹਾਲਾਂਕਿ ਸਜ਼ਾ ਹਜੇ ਅਪ੍ਰੈਲ ਦੇ ਵਿੱਚ ਸੁਣਾਈ ਜਾਣੀ ਹੈ, ਪਰ ਇਹ ਵਤੀਰਾ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ ਕਿ ਇਸ ਤਰ੍ਹਾਂ ਦੇ ਜੋ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਇਸ ਤਰ੍ਹਾਂ ਦੇ ਆਗੂ ਨੇ, ਉਹਨਾਂ ਤੇ ਇਲਜ਼ਾਮ ਲੱਗਦੇ ਨੇ, ਦੋਸ਼ੀ ਵੀ ਸਾਬਤ ਹੁੰਦੇ ਨੇ। ਕਿਵੇਂ ਦੇਖਦੇ ਹੋ? ਕਿਉਂਕਿ ਬਰਜਿੰਦਰ ਸਿੰਘ ਤਾਂ ਬੜੀ ਚਰਚਾ ਦੇ ਵਿੱਚ ਸਨ।
ਦੇਖੋ, ਮੰਦਭਾਗਾ ਵਰਤਾਰਾ ਕਹਿ ਲਈਏ, ਮੰਦਭਾਗੀ ਘਟਨਾ ਕਹਿ ਲਈਏ ਕਿ 2018 ਦਾ ਮਾਮਲਾ ਹੁਣ ਜਾ ਕੇ 25 ਚ ਜਾ ਕੇ ਜਿਹੜੀ ਪੀੜਤ ਮਹਿਲਾ ਉਹਨੂੰ ਨਿਆਂ ਤੇ ਇਨਸਾਫ ਮਿਲਿਆ। ਪਹਿਲੀ ਗੱਲ ਤਾਂ ਜਦੋਂ ਕਿਸੇ ਔਰਤ ਨਾਲ ਜ਼ਿਆਦਤੀ ਹੁੰਦੀ ਹੈ, ਉਹਨੂੰ ਇਸ ਸਮਾਜ ਵਿੱਚ ਲੜਾਈ ਲੜਨੀ ਬੜੀ ਔਖੀ ਹੈ। ਜਦੋਂ ਕਾਨੂੰਨ ਮਦਦ ਕਰਦਾ ਹੈ, ਸਮਾਜ ਮਦਦ ਕਰਦਾ, ਤਾਂ ਕਿਤੇ ਜਾ ਕੇ ਉਹ ਕਿਸੇ ਨਿਆਂ ਤੱਕ ਪਹੁੰਚ ਸਕਦੇ ਹੈ। ਤੇ ਹੁਣ ਜਿੱਦਾਂ ਦੀ ਤੁਸੀਂ ਗੱਲ ਕੀਤੀ ਹੈ, ਮੋਹਾਲੀ ਦੀ ਅਦਾਲਤ ਵੱਲੋਂ ਬਿਲਕੁਲ ਜਿਹੜਾ ਫੈਸਲਾ ਸੁਣਾਇਆ ਗਿਆ ਇਸ ਮਾਮਲੇ 'ਚ, ਹਾਲਾਂਕਿ 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਏਗੀ ਪਾਸਟਰ ਨੂੰ, ਪਰ ਇਹ ਗੱਲ ਕਿੰਨੀ ਸਾਡੇ ਸਮਾਜ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ। ਜੇ ਧਾਰਮਿਕ ਲੋਕਾਂ ਤੇ ਇਦਾਂ ਦੇ ਸਵਾਲ ਉੱਠਣਗੇ, ਇਦਾਂ ਦੇ ਦੋਸ਼ ਲੱਗਣਗੇ, ਸਜ਼ਾਵਾਂ ਹੋਣਗੀਆਂ, ਤਾਂ ਫਿਰ ਸਮਾਜ ਨੂੰ ਸੇਧ ਕੌਣ ਦੇਵੇਗਾ? ਇਹ ਕੋਈ ਪਾਸਟਰ ਪਹਿਲਾ ਵਿਅਕਤੀ ਨਹੀਂ ਕਿ ਜਿਹਨੂੰ ਇਦਾਂ ਦੀ ਸਜ਼ਾ ਮਿਲੀ ਹੋਵੇ। ਇਹੋ ਜਿਹੇ ਦੋਸ਼ ਜਿਹੜਾ ਡੇਰਾ ਸਿਰਸਾ ਮੁਖੀ ਹੈ ਉਹਦੇ ਉੱਤੇ ਵੀ ਲੱਗੇ ਹੋਏ ਹੈ। ਕਈ ਤਰ੍ਹਾਂ ਦੇ ਸਵਾਲ ਹੈ, ਕਈ ਤਰ੍ਹਾਂ ਦੇ ਕਤਲਾਂ ਦੇ ਮਾਮਲੇ 'ਚ, ਇਦਾਂ ਦੇ ਜਿਹੜੇ ਹੋਰ ਔਰਤਾਂ ਦੇ ਮਾਮਲਿਆਂ 'ਚ ਲੈ ਕੇ ਹੋਰ ਵੀ ਇਸ ਤਰ੍ਹਾਂ ਦੇ ਹੋਣਗੇ ਕਈ ਜਿਨ੍ਹਾਂ ਦੇ ਉੱਪਰ, ਜਿਹੜੇ ਡੇਰਿਆਂ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਉੱਪਰ ਇਦਾਂ ਦੇ ਐਲੀਗੇਸ਼ਨ ਲੱਗਦੇ ਆ ਔਰ ਜੇਲ੍ਹਾਂ ਭੁਗਤ ਰਹੇ ਆ। ਇਹ ਸਮਾਜ 'ਚ ਬਹੁਤ ਵੱਡੇ ਨਿਗਾਰ ਦਾ ਸਵਾਲ ਆ। ਦੇਖੋ, ਕਿਸ ਦਾ ਧਾਰਮਿਕ ਹੋਣਾ, ਧਾਰਮਿਕ ਅਕੀਦੇ ਹੋਣੇ ਕੋਈ ਗੁਨਾਹ ਨਹੀਂ, ਕੋਈ ਕਿਸੇ ਦੀ ਪੂਜਾ ਕਰ ਸਕਦਾ, ਕਿਸੇ ਧਰਮ ਨੂੰ ਮੰਨ ਸਕਦਾ ਹੈ, ਪਰ ਧਰਮ ਦੀ ਆੜ ਦੇ ਹੇਠ ਜਦੋਂ ਹੈਵਾਨੀਅਤ ਜਾਂ ਸ਼ੈਤਾਨ ਵਾਲਾ ਜਿਹੜਾ ਚਿਹਰਾ ਉਹ ਸਾਹਮਣੇ ਆਉਂਦਾ ਤਾਂ ਸਮਾਜ ਵੀ ਸ਼ਰਮਸਾਰ ਹੁੰਦਾ। ਇਹੋ ਜਿਹੇ ਲੋਕਾਂ ਨੂੰ ਬਿਲਕੁਲ ਸਹੀ ਹੈ, ਅਦਾਲਤ ਵੱਲੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਜੀ।
ਜੀ, ਅੱਗੇ ਸਿੱਧੂ ਸਾਹਿਬ ਗੱਲ ਕਰਾਂਗੇ ਨਸ਼ਿਆਂ ਦੇ ਵਿਰੁੱਧ ਜਿੱਥੇ ਪੰਜਾਬ ਸਰਕਾਰ ਦਾ ਪੀਲਾ ਪੰਜਾ ਚੱਲ ਰਿਹਾ, ਤਾਂ ਉੱਥੇ ਹੀ ਨਸ਼ਿਆਂ ਦੇ ਖਿਲਾਫ ਹੁਣ ਰਾਜਪਾਲ ਵੀ ਮੈਦਾਨ ਦੇ ਵਿੱਚ ਉਤਰ ਆਏ ਨੇ। ਉਹਨਾਂ ਨੇ ਵੀ ਐਲਾਨ ਕੀਤਾ ਕਿ ਉਹ ਪੰਜਾਬ ਦੇ ਵਿੱਚ ਹੈ ਜਿਹੜਾ ਉਹ ਨਸ਼ਿਆਂ ਦੇ ਵਿਰੁੱਧ ਮਾਰਚ ਕੱਢਣ ਜਾ ਰਹੇ ਨੇ। ਇਸ ਸੰਬੰਧਿਤ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਚੰਗੀ ਗੱਲ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਪੰਜਾਬ ਦੇ ਗਵਰਨਰ, ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਸੀ। ਉਹਨਾਂ ਵੱਲੋਂ ਪਾਈ ਜੱਫੀ ਦੀਆਂ ਤਸਵੀਰਾਂ ਵੀ ਸਾਂਝੀਆਂ ਹੋਈਆਂ। ਕਾਫੀ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਸੀ। ਪਹਿਲੀ ਗੱਲ ਤਾਂ ਕਿ ਜਿਹੜੇ ਪਹਿਲੇ ਗਵਰਨਰ ਸੀਗੇ ਉਹ ਤਾਂ ਟਕਰਾਅ ਦੀ ਸਥਿਤੀ ਸੀ। ਕਮ ਸੇ ਕਮ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਗਵਰਨਰ ਦੀ ਜੱਫੀ ਤਾਂ ਪਈ ਹੈ। ਉਹ ਜੱਫੀ ਦਾ ਅਗਲਾ ਪੜਾਅ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਹੁਣ ਗਵਰਨਰ ਨਿਕਲਿਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਉਹ ਸਰਹੱਦੀ ਸੂਬਿਆਂ 'ਚ, ਸੌਰੀ, ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਾਂਦੇ ਆ, ਜਿੱਥੇ ਜਾ ਕੇ ਪਹਿਲਾਂ ਵੀ ਉਹ ਮੀਟਿੰਗਾਂ ਕਰਦੇ ਰਹੇ। ਹੁਣ ਉਹਨਾਂ ਨੇ ਮਾਰਚ ਦੀ ਗੱਲ ਕੀਤੀ ਹੈ।
ਨਸ਼ਿਆਂ ਦੇ ਖਿਲਾਫ ਸੁਨੇਹਾ ਦੇਣਾ, ਲੋਕਾਂ ਨੂੰ ਸੁਚੇਤ ਕਰਨਾ, ਪ੍ਰਸ਼ਾਸਨ ਨੂੰ ਸੁਚੇਤ ਕਰਨਾ, ਮੀਟਿੰਗਾਂ ਕਰਨੀਆਂ, ਮੈਂ ਸਮਝਦਾ ਕਿ ਗਵਰਨਰ ਪੰਜਾਬ ਦੇ ਲਈ ਬਹੁਤ ਇੱਕ ਚੰਗੀ ਭੂਮਿਕਾ ਨਿਭਾ ਰਿਹਾ ਹੈ। ਇਹੋ ਜਿਹੇ ਮਾਮਲੇ ਜਿਹੜੇ ਹੁੰਦੇ ਆ, ਦੇਖੋ, ਇਹ ਸਮਾਜ ਸੁਧਾਰਕ ਲੋਕ ਤਾਂ ਕਰਦੇ ਹੀ ਕਰਦੇ ਆ, ਪਰ ਗਵਰਨਰ ਸਿੱਧੇ ਤੌਰ ਤੇ ਚਾਹੇ ਪੋਲੀਟੀਕਲ ਮਾਮਲਿਆਂ 'ਚ ਦਖਲ ਨਹੀਂ ਦਿੰਦੇ। ਨਸ਼ਿਆਂ ਵਰਗੇ ਮੁੱਦਿਆਂ ਤੇ ਜਦੋਂ ਗਵਰਨਰ ਇਹਨਾਂ ਲਹਿਰਾਂ ਦੀ ਅਗਵਾਈ ਕਰਨ, ਤਾਂ ਇਹਦੇ ਨਾਲ ਪ੍ਰਸ਼ਾਸਨ ਨੂੰ ਵੀ ਇੱਕ ਸੇਧ ਮਿਲਦੀ ਹੈ ਔਰ ਨਸ਼ਿਆਂ ਦੇ ਖਿਲਾਫ ਜਿਹੜੀਆਂ ਤਾਕਤਾਂ, ਜਿਹੜੀਆਂ ਧਿਰਾਂ ਲੜਾਈ ਲੜ ਰਹੀਆਂ, ਉਹਨਾਂ ਨੂੰ ਵੀ ਬਲ ਮਿਲਦਾ ਹੈ। ਹਾਲਾਂਕਿ ਪੰਜਾਬ ਸਰਕਾਰ ਨੇ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਹੀ ਪੀਲਾ ਪੰਜਾ ਜਿਹੜਾ ਨਸ਼ਾ ਤਸਕਰ ਹੈ, ਉਹਨਾਂ ਦੀਆਂ ਕੋਠੀਆਂ, ਉਹਨਾਂ ਜਾਇਦਾਦਾਂ ਦੇ ਉੱਤੇ ਚਲਾਇਆ ਵਾ। ਇਹ ਗੱਲ ਵੀ ਸਹੀ ਹੈ, ਕਿਧਰੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੇਵਲ ਤੇ ਕੇਵਲ ਇਹ ਸਰਕਾਰੀ ਮੁਹਿੰਮ ਨਹੀਂ ਬਣਨੀ ਚਾਹੀਦੀ, ਸਮਾਜਿਕ ਪੱਧਰ ਤੇ ਲੋਕਾਂ ਨੂੰ ਨਾਲ ਜੋੜਨ ਦੀ ਲੋੜ ਹੈ। ਘਰ ਘਰ ਜਿਸ ਕਦਰ ਖਾਲੀ ਹੋ ਰਿਹਾ, ਉਹਨਾਂ ਦੀ ਤਬਾਹੀ ਹੋ ਰਹੀ ਨਸ਼ਿਆਂ ਕਾਰਨ, ਹੁਣ ਬੇਸ਼ੱਕ ਪੀਲੇ ਪੰਜੇ ਚੱਲਣ, ਚਾਹੇ ਗਵਰਨਰ ਦੀ ਯਾਤਰਾ ਦੀ ਗੱਲ ਕਰ ਲਈਏ, ਇਹਦੇ ਬਾਵਜੂਦ ਵੀ ਆਏ ਦਿਨ ਆਏ ਦਿਨ ਕਿਸੇ ਨਾ ਕਿਸੇ ਪਿੰਡ 'ਚ ਬੁਰੀ ਖਬਰ ਆਉਂਦੀ ਹੈ ਕਿ ਕੋਈ ਨਾ ਕੋਈ ਨੌਜਵਾਨ ਚਿੱਟੇ ਦੀ ਭੇਂਟ ਚੜ੍ਹ ਗਿਆ। ਸੋ ਮੁਹਿੰਮ ਚੰਗੀ ਗੱਲ ਹੈ, ਪਰ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਮਾਜਿਕ ਸੰਸਥਾਵਾਂ ਨੂੰ ਇਹਨਾਂ ਮੁੱਦਿਆਂ ਤੇ ਨਾਲ ਜੋੜਿਆ ਜਾਏ ਤਾਂ ਲੱਗਦਾ ਹੈ ਨਤੀਜੇ ਹੋਰ ਵੀ ਸਾਰਥਕ ਆ ਸਕਦੇ ਹੈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਯਾਤਰਾ ਰਾਜਪਾਲ ਹੁਣਾਂ ਦੇ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਡੇਰਾ ਬਾਬਾ ਨਾਨਕ ਤੋਂ ਸ਼ੁਰੂ ਹੋਵੇਗੀ ਤੇ ਅੰਮ੍ਰਿਤਸਰ ਗੁਰੂ ਕੀ ਨਗਰੀ ਤੱਕ ਜਾਵੇਗੀ, ਜਿੱਥੇ ਇਸ ਸਮੇਂ ਦੇ ਦੌਰਾਨ ਵੱਖ-ਵੱਖ ਰੂਟਸ ਜੋ ਪੈਣਗੇ, ਉੱਥੋਂ ਦੇ ਲੋਕਾਂ ਨੂੰ ਸੁਚੇਤ ਕੀਤਾ ਜਾਏਗਾ, ਮੁਲਾਕਾਤਾਂ ਨੇ ਜਿਹੜੀਆਂ ਹੋਣਗੀਆਂ ਤੇ ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਹੈ ਜਿਹੜੀ ਹੋਰ ਸਖਤੀ ਵਿਖਾਉਂਦੀ ਨਜ਼ਰ ਆ ਰਹੀ ਹੈ ਤੇ ਇਸ ਦੇ ਨਾਲ ਬਹੁਤ ਹੱਦ ਤੱਕ ਪਿੰਡਾਂ ਦੇ ਵਿੱਚ ਇਸ ਦਾ ਪ੍ਰਭਾਵ ਹੈ ਜਿਹੜਾ ਉਹ ਵੀ ਵੇਖਣ ਨੂੰ ਮਿਲਿਆ। ਸੋ ਅੱਜ ਦੀਆਂ ਇਹ ਕੁਝ ਖਾਸ ਗਤੀਵਿਧੀਆਂ ਸਨ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਨਜ਼ਰਾਂ ਅੱਜ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੋ ਉਸ ਦੇ ਬਜਟ ਦੇ ਉੱਪਰ ਟਿਕੀਆਂ ਰਹੀਆਂ। ਇੱਕ ਵੱਡਾ ਬਜਟ ਹੈ ਜਿਹੜਾ ਉਹ ਪੇਸ਼ ਕੀਤਾ ਗਿਆ, ਜੋ ਕਿ ਪਿਛਲੇ ਸਾਲ ਦੇ ਨਾਲੋਂ ਇਸ ਵਾਰ ਵਧਾ ਕੇ ਸੀ, ਪਰ ਇਸ ਬਜਟ ਦੇ ਵਿੱਚ ਇੱਕ ਇਹ ਵੀ ਕਮੀ ਖਲੀ, ਕਹਿੰਦੇ ਕਿ ਜੋ ਮੌਜੂਦਾ ਜਥੇਦਾਰ ਸਾਹਿਬ ਨੇ ਗੜਗੱਜ ਸਾਹਿਬ, ਉਹ ਵੀ ਨਹੀਂ ਪਹੁੰਚੇ ਤੇ ਉਧਰ ਦੂਜੇ ਪਾਸੇ ਜੋ ਇਸ ਸਮੇਂ ਹੈੱਡ ਗ੍ਰੰਥੀ ਨੇ ਗਿਆਨੀ ਰਘਬੀਰ ਸਿੰਘ ਜਾਂ ਸਾਬਕਾ ਜਥੇਦਾਰ ਨੇ, ਉਹਨਾਂ ਦੀ ਵੀ ਸ਼ਮੂਲੀਅਤ ਇਸ ਬਜਟ ਦੇ ਵਿੱਚ ਨਹੀਂ ਵੇਖਣ ਨੂੰ ਮਿਲੀ, ਜਿਸ ਤੋਂ ਬਾਅਦ ਐਸਜੀਪੀਸੀ ਦੀ ਸਾਰੀ ਕਮੇਟੀ ਨੇ ਰਲ ਕੇ ਇਹ ਬਜਟ ਹੈ ਜਿਹੜਾ ਪੇਸ਼ ਕੀਤਾ ਤੇ ਇਸ ਮੌਕੇ ਜੈਕਾਰੇ ਲੱਗੇ, ਪਰ ਦੂਜੇ ਪਾਸੇ ਨਾਲ ਨਾਲ ਵਿਰੋਧ ਹੈ ਜਿਹੜਾ ਉਹ ਵੀ ਬਾਹਰਲੇ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰਲੇ ਪਾਸੇ ਵੇਖਣ ਨੂੰ ਮਿਲਿਆ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।